ਕੋਈ ਮਿਲਕ ਪਲਾਂਟ ਦਾ ਨਾਲ ਉੱਥੇ ਪ੍ਰਬੰਧ ਹੋ ਜੇ, ਡੇਅਰੀਆਂ ਨੂੰ ਥਾਂ ਦੇ ਦੇਣ, ਸਬਸਿਡੀ ਦੇ ਦੇਣ, ਬਥੇਰੇ ਸਬਸਿਡੀਆਂ ਹੋਰ ਇੰਡਸਟਰੀਆਂ ਨੂੰ ਮਿਲੀ ਜਾਂਦੀਆਂ। ਇਹ ਡੇਅਰੀਆਂ ਇੱਕ ਪਾਸੇ ਹੋ ਜਾਣ, ਉਹਨਾਂ ਦਾ ਟਰੀਟਮੈਂਟ ਪਲਾਂਟ ਵੱਖਰਾ ਹੋ ਜੇ, ਜਿਹੜਾ ਗੋਬਰ ਹੈਗਾ ਉਹਦਾ ਸਾਰੀ ਖਾਦ ਬਣ ਸਕਦੀ ਆ, ਸਾਰਾ ਵਿਕਣ ਵਾਲਾ ਚੀਜ਼ ਆ। ਇਹ ਆਪਣਾ ਐਗਰੋ ਬੇਸਡ ਪ੍ਰੋਜੈਕਟ ਆ ਸਾਰਾ। ਇਹੋ ਜਿਹਾ ਕੋਈ ਸਰਕਾਰ ਨੂੰ ਕਰਨਾ ਚਾਹੀਦਾ। ਟੈਕਸਟਾਈਲ ਪ੍ਰੋਜੈਕਟ ਦੀ ਬਾਤ ਤੇ ਡੇਅਰੀ ਵਾਲੇ ਪ੍ਰੋਜੈਕਟ ਉੱਥੇ ਸਾਡੇ ਲੱਗਣੇ ਚਾਹੀਦੇ ਆ। ਇਹੋ ਜਿਹੀ ਆਵਾਜ਼ ਸਾਡੇ ਸਾਹ ਜਸਕੀਰਤ ਸਿੰਘ ਜੀ ਇੰਜੀਨੀਅਰ ਸਾਹਿਬ ਵੀ ਉਠਾਉਂਦੇ ਆ, ਅਸੀਂ ਉਹਨਾਂ ਨੂੰ ਸੁਝਾਅ ਵੀ ਦਿੰਦੇ ਆ ਵੀ ਇਹੋ ਜਿਹਾ ਕੰਮ ਹੋਣਾ ਚਾਹੀਦਾ। ਇਹ ਸਰਕਾਰਾਂ ਬੇਸਰੀਆਂ ਹੋ ਜਾਂਦੀਆਂ। ਸਾਹਿਬ ਭਗਵੰਤ ਸਿੰਘ ਮਾਨ ਤੁਹਾਨੂੰ ਚੇਤਾ ਹੋਣਾ, ਕਾਲਾ ਕੁੜਤਾ ਪਜਾਮਾ ਪਾ ਕੇ ਆਪਣੇ ਦੇ ਨਾਲ ਇੱਥੋਂ ਨਹਿਰਾਂ ਤੋਂ ਰਲੇ ਸੀ ਪਾਣੀਆਂ ਦੇ ਮਸਲੇ ਦੇ ਵਿੱਚ। ਸ਼ਹੀਦ ਭਗਤ ਸਿੰਘ ਪਾਰਕ ਦੇ ਵਿੱਚ ਤੱਕ ਆਪਾਂ ਇੱਕ ਮਾਰਚ ਕੀਤਾ ਸੀ, ਉਦੋਂ ਸਾਹਿਬ ਭਗਵੰਤ ਸਿੰਘ ਮਾਨ ਸਾਡੇ ਨਾਲ ਸੀ। ਹੁਣ ਜਦੋਂ ਇਸ ਪਾਸੇ ਆਉਣੇ ਆ, ਜਿਹੜੀ ਸਚਾਈ ਆ, ਮੈਂ ਸਚਾਈ ਦੀ ਗੱਲ ਕਰਦਾ, ਜਿਹੜੇ ਉੱਥੋਂ ਦੇ ਐਮਐਲਏ ਆ ਉਹਨਾਂ ਨੂੰ ਵੋਟਾਂ ਚਾਹੀਦੀਆਂ। ਲੁਧਿਆਣੇ ਦੇ ਜਿਹੜੇ ਲੋਕ ਲੋਕਲ ਐਮਐਲਏ ਉਹਨਾਂ ਨੂੰ ਵੋਟਾਂ ਚਾਹੀਦੀਆਂ, ਉਹ ਡੇਅਰੀ ਵਾਲਿਆਂ ਦੇ ਨਾਲ ਖੜ ਜਾਂਦੇ ਆ ਜਦੋਂ ਅਸੀਂ ਜਾਂਦੇ ਆ। ਜਦੋਂ ਅਸੀਂ ਹੋਰ ਰੌਲਾ ਪਾਉਂਦੇ ਆ ਜਾਂ ਮਾੜਾ ਜਿਹਾ ਅਸੀਂ ਹੋਰ ਟਾਈਟ ਕਰਦੇ ਹਾਂ।
ਭਾਈ ਕਨ੍ਹਈਆ ਕੈਂਸਰ ਰੋਕੂ ਸੇਵਾ ਸੁਸਾਇਟੀ ਫਰੀਦਕੋਟ, ਨਰੋਆ ਪੰਜਾਬ ਮੰਚ, ਵਾਤਾਵਰਨ ਚੇਤਨਾ ਲਹਿਰ ਦੇ ਸੱਦੇ ਤੇ ਅੱਜ ਗੁਰਦੁਆਰਾ ਵਿਸ਼ ਬਾਬਾ ਵਿਸ਼ਵਕਰਮਾ ਜੀ ਵਿਖੇ ਇਕੱਤਰ ਹੋਈਆਂ ਵੱਖ-ਵੱਖ ਜਥੇਬੰਦੀਆਂ ਦੇ ਆਪਣੇ ਬੱਚਿਆਂ ਦੇ, ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ, ਕਿਉਂਕਿ ਜਦੋਂ ਵੀ ਪਾਣੀ ਖਤਮ ਹੋਣ ਦੀ ਕਹਾਣੀ ਘਰ ਦੇ ਵਿੱਚ ਚੱਲਣੀ ਹੈ, ਗਲੀ ਮੁਹੱਲੇ ਚੱਲਣੀ ਹੈ, ਤਾਂ ਸਭ ਤੋਂ ਪਹਿਲਾਂ ਉਂਗਲ ਹੈ ਜਿਹੜੀ ਉਹ ਸਾਡੇ ਵੱਲ ਆਉਣੀ ਹੈ ਕਿ ਤੁਸੀਂ ਕੀ ਕੀਤਾ, ਤੁਸੀਂ ਸਾਡੇ ਧਰਤੀ ਹੇਠਲੇ ਪਾਣੀਆਂ ਨੂੰ ਖਤਮ ਕਰਤਾ, ਤੁਸੀਂ ਸਾਡੇ ਜਿਹੜੇ ਕੁਦਰਤੀ ਸਰੋਤ ਨੇ ਪਾਣੀਆਂ ਦੇ ਉਹਨਾਂ ਦੀ ਰਾਖੀ ਨਹੀਂ ਕਰ ਸਕੇ, ਤੁਸੀਂ ਆਪਦੀ ਬਣਦੀ ਜ਼ਿੰਮੇਵਾਰੀ ਸਹੀ ਸਮੇਂ ਤੇ ਨਹੀਂ ਨਿਭਾ ਸਕੇ, ਇਸ ਕਰਕੇ ਅੱਜ ਜਿਹੜਾ ਇਹ ਇੰਨੇ ਮਾੜੇ ਹਾਲਾਤ ਨੇ। ਸੋ ਸਭ ਤੋਂ ਪਹਿਲਾਂ ਤਾਂ ਮੈਂ ਜਿੰਨੀ ਵੀ ਸੰਗਤ ਇੱਥੇ ਬੈਠੀ ਆ, ਮੈਨੂੰ ਉਮੀਦ ਹੈ ਕਿ ਜ਼ਿਆਦਾਤਰ ਲੋਕਾਂ ਨੇ ਤੁਸੀਂ ਉਹ ਸੰਗਮ ਦੇਖਿਆ ਹੋਊਗਾ ਜਿਹੜਾ ਪਿੰਡ ਵਲੀਪੁਰ ਦੇ ਵਿੱਚ ਸਤਲੁਜ ਦਰਿਆ ਤੇ ਬੁੱਢੇ ਦਰਿਆ ਦਾ ਸੰਗਮ ਬਣਦਾ ਹੈ, ਜਿੱਥੇ ਬੁੱਢੇ ਦਰਿਆ ਦਾ ਪਾਣੀ ਸਤਲੁਜ ਦੇ ਵਿੱਚ ਰਲਦਾ ਹੈ। ਕਾਫੀ ਦੂਰ ਤੱਕ ਕਾਲਾ ਕਾਲਾ ਪਾਣੀ ਸਤਲੁਜ ਦੇ ਅੰਮ੍ਰਿਤ ਵਰਗੇ ਪਾਣੀ ਦੇ ਪੈਰਲਲ ਪੈਰਲਲ ਤੁਰਿਆ ਜਾਂਦਾ ਹੈ। ਸਤਲੁਜ ਦਾ ਪਾਣੀ ਉਹਨੂੰ ਛੇਤੀ ਆਪਣੇ ਵਿੱਚ ਮਿਕਸ ਨਹੀਂ ਹੋਣ ਦਿੰਦਾ, ਪਰ ਪਾਣੀ ਦੀਆਂ ਛੱਲਾਂ ਲਹਿਰਾਂ ਅਖੀਰ ਜਿਹੜੀਆਂ ਉਹ ਉਸ ਨੂੰ ਆਪਣੇ ਵਿੱਚ ਰਲਣ ਲਈ ਮਜਬੂਰ ਕਰ ਦਿੰਦੀਆਂ। ਸੋ ਕਹਿਣ ਤੋਂ ਭਾਵ ਕੀ ਹੈ, ਉਸ ਤੋਂ ਅੱਗੇ ਜਿੰਨੇ ਵੀ ਲੋਕ ਇਸ ਦਰਿਆ ਦੇ ਕਿਨਾਰੇ ਜਿੰਨੇ ਵੀ ਪਿੰਡ ਪੈਂਦੇ ਆ, ਚਾਹੇ ਉਹ ਮੋਗਾ ਜ਼ਿਲ੍ਹੇ ਦੇ ਪਿੰਡ ਨੇ, ਚਾਹੇ ਉਹ ਫਿਰੋਜ਼ਪੁਰ ਜ਼ਿਲ੍ਹੇ।
ਕਿ ਤੁਹਾਡਾ ਇਹ ਫਰਜ਼ ਆ, ਜਾਂ ਕੁਰਸੀਆਂ ਛੱਡ ਕੇ ਪਾਸੇ ਹੋ ਜਾਓ ਜਾਂ ਇਹ ਕਾਲੇ ਨਾਲੀ ਦਾ ਕਾਲੇ ਪਾਣੀ ਦਾ ਪ੍ਰਬੰਧ ਕਰੋ, ਆਪਣੀ ਡਿਊਟੀ ਨੂੰ ਡਿਊਟੀ ਸਮਝੋ। ਅੱਜ ਇਹ ਸਰਕਾਰਾਂ ਨੂੰ ਆਪਾਂ ਵਿਗਾੜ ਪਾਈਏ, ਉਹਨਾਂ ਦੇ ਮੂਹਰੇ ਦਹੱਤਰ ਪੱਟੀਆਂ ਮਾਰੀਏ, ਸਾਰੇ ਰਲ ਕੇ ਹਮਲਾ ਮਾਰੀਏ, ਇਹ ਕੋਈ ਮਸਲਾ।
ਪੁਰਾਣੇ ਸਮੇਂ 'ਚ ਜਦੋਂ ਕੋਈ ਭਲਾ ਗੋਰਿਆਂ ਦਾ ਸਮਾਂ ਸੀ।
ਉਹਨਾਂ ਨੂੰ ਹੋ ਰਿਹਾ ਸਕਿਨ ਦੀਆਂ ਬਿਮਾਰੀਆਂ, ਦੰਦਾਂ ਦੀਆਂ ਬਿਮਾਰੀਆਂ ਬਹੁਤ ਉੱਤੇ ਉੱਥੇ ਜਾ ਕੇ ਹਰ ਸਰਕਾਰ ਨੇ, ਹਰ ਲੀਡਰ ਨੇ ਇਸ ਦੇ ਉੱਤੇ ਰਾਜਨੀਤੀ ਕੀਤੀ ਅਤੇ ਵੋਟਾਂ ਮੰਗੀਆਂ। ਦੇ ਵਿੱਚ ਜਿਹੜਾ ਆਪਾਂ ਬੰਨ ਮਾਰਨਾ, ਜੋ ਲੁਧਿਆਣੇ ਦੇ ਵਿੱਚੋਂ ਆਪਾਂ ਘਰਾਂ ਦੇ ਵਿੱਚੋਂ ਉਵੇਂ ਦੀ ਆਪਣੀ ਤਿਆਰੀ ਕਰਕੇ ਗੱਟੇ ਵਗੈਰਾ ਨਾਲ ਲੈ ਕੇ ਚੱਲੀਏ।
ਤੇ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਬੋਲਣ ਵਾਲੇ ਬੁਲਾਰਿਆਂ ਨੇ ਕਿਹੋ ਜਿਹੀਆਂ ਪਾਲਿਸੀਆਂ ਬਣ ਰਹੀਆਂ। ਪਾਣੀ ਦੀ ਗੱਲ ਆਪਣੀ, ਮੈਂ ਮੁੱਦੇ ਤੋਂ ਬਾਹਰ ਨਹੀਂ ਜਾਂਦਾ। ਖੇਤੀ ਪ੍ਰਧਾਨ ਸੂਬਾ ਹੈ, ਅੱਜ ਤੱਕ ਪੰਜਾਬ ਸਰਕਾਰਾਂ ਖੇਤੀ ਤੇ ਕੋਈ ਪਾਲਿਸੀ ਨਹੀਂ ਬਣਾ ਸਕੀਆਂ। ਕਿੰਨਾ ਜ਼ਹਿਰ ਖੇਤੀ ਦੇ ਵਿੱਚ ਜਾ ਰਿਹਾ। ਡੇਅਰੀਆਂ ਦੀ ਗੱਲ ਹੋਈ ਹੈ, ਇੰਡਸਟਰੀ ਦੀ ਗੱਲ ਹੋਈ ਹੈ। ਆਪਾਂ ਮਨੁੱਖਤਾ ਦਾ ਭਲਾ ਮੰਗਣ ਵਾਲੇ, ਸੋ ਅਸੀਂ ਇਸ ਚੀਜ਼ ਨੂੰ ਬਚਾ ਲਈਏ। ਜੇ ਸਾਡੇ ਕੋਲੋਂ ਪਾਣੀ ਸਾਫ਼ ਨਹੀਂ, ਸਾਡੀਆਂ ਨਸਲਾਂ ਤੇ ਸਾਡੀਆਂ ਫਸਲਾਂ, ਵੀਰੋ, ਕਿੱਡੀਆਂ ਵੱਡੀਆਂ ਗੱਡੀਆਂ ਕਿਸੇ ਕੋਲੇ, ਕਿੱਡੀ ਵੱਡੀ ਕੋਠੀ ਹੈ, ਉਹਦੀ ਕੋਈ ਅਹਿਮੀਅਤ ਨਹੀਂ ਰਹਿ ਜਾਣੀ। ਕਿੱਡਾ ਵੱਡਾ ਕਿਸੇ ਦਾ ਨਾਂ ਹੈ, ਕੋਈ ਐਮਐਲਏ ਹੈ, ਐਮਪੀ ਹੈ, ਉਹ ਵਾਤਾਵਰਨ ਨਹੀਂ ਮੁੱਲ ਲਿਆ ਕੇ ਆਪਦੇ ਬੱਚਿਆਂ ਨੂੰ, ਪਰਿਵਾਰ ਨੂੰ ਦੇ ਸਕਦਾ। ਸੋ ਮਿਲਾਵਟਖੋਰੀ ਦਾ ਆਪਾਂ।
ਇਸ ਕਰਕੇ ਆਪਾਂ ਨੂੰ ਸਭ ਨੂੰ ਇਕੱਠੇ ਹੋ ਕੇ ਹਮਲਾ ਮਾਰਨ ਦੀ ਲੋੜ ਆ। ਮੈਂ ਤਾਂ ਪਹਿਲੀ ਵਾਰ ਅਠਾਰਾਂ ਜੂਨ ਨੂੰ ਗਿਆ ਸੀ। ਉਹ ਪਾਣੀ ਜੇ ਤੁਸੀਂ ਦੇਖ ਲਓ ਤਾਂ ਤੁਹਾਡੇ ਤੋਂ ਰਿਹਾ ਨਹੀਂ ਜਾਣਾ ਵੀ ਇਦੋਂ ਤਾਂ ਮਰ ਜਾਣਾ ਮਨਜ਼ੂਰ ਆ। ਬਹੁਤ ਬੁਰਾ ਹਾਲ ਆ। ਜਿਹੜੀਆਂ ਗੈਸਾਂ ਵਾਲੇ ਮਾਰਦੀਆਂ, ਬਹੁਤ ਜ਼ਿਆਦਾ ਹੀ ਕਾਲਾ ਪਾਣੀ ਆ। ਜਿਵੇਂ ਟਰੈਕਟਰ ਦਾ ਆਪਾਂ ਮਗਲੈਲ ਬਦਲਦੇ ਆ, ਕਾਲਾ ਹੁੰਦਾ, ਓਨਾ ਕਾਲਾ ਪਾਣੀ ਆ। ਮੈਂ ਪਹਿਲੀ ਵਾਰ ਦੇਖਿਆ। ਇਸ ਕਰਕੇ ਭਰਾਵੋ, ਆਪਣਾ ਤਾਂ ਠਾੜ ਦਾ ਏਰੀਆ ਬਹੁਤ ਮਾੜਾ, ਖਾਰਾ ਪਾਣੀ ਸੀ ਪਹਿਲਾਂ, ਸੇਮ ਸੀ, ਤੇ ਆਪਾਂ ਤਾਂ ਇਹੀ ਪਾਣੀ ਹੁਣ ਤੱਕ ਵਾਟਰ ਬਕਸਾਂ ਰਾਹੀਂ ਪੀਂਦੇ ਰਹੇ ਆ। ਖੇਤਾਂ ਨੂੰ ਵੀ ਲਾਉਨੇ ਆ ਵੱਧ, ਮੋਟਰਾਂ ਘੱਟ ਇਸਤੇਮਾਲ ਕਰਦੇ ਆ। ਕੱਸੀਆਂ ਵੱਡੇ ਪੱਧਰ ਤੇ ਆਪਣੇ ਏਰੀਏ ਦੇ ਵਿੱਚ ਆ। ਅਸੀਂ ਫਿਲਟਰਾਂ ਰਾਹੀਂ, ਚਾਹੇ ਆਰਓ ਸਿਸਟਮ ਲੱਗੇ ਉਹਨਾਂ ਰਾਹੀਂ ਪਾਣੀ ਅਸੀਂ ਤਾਂ ਪੀ ਲੈਂਦੇ ਆ, ਉਹ ਪਸ਼ੂ ਪਾਣੀ ਪੀਂਦੇ ਆ। ਸਾਡੀ ਜੋ ਫਸਲ ਬੀਜਦੇ ਆ, ਉਹਨਾਂ ਫਸਲਾਂ ਨੂੰ ਪਾਣੀ ਲੱਗਦਾ। ਇਸ ਕਰਕੇ ਸਾਨੂੰ ਤਕੜੇ ਹੋ ਕੇ ਇਸ ਮਸਲੇ ਤੇ ਸਾਥ ਦੇਣਾ ਚਾਹੀਦਾ। ਜਿਵੇਂ ਪੰਦਰਾਂ ਅਗਸਤ ਨੂੰ ਪ੍ਰੋਗਰਾਮ ਲਿਖਿਆ ਗਿਆ ਲੁਧਿਆਣੇ ਦੇ ਵਿੱਚ, ਆਪਾਂ ਨੂੰ ਕਿਉਂਕਿ ਕੋਈ ਫੰਡ ਨਹੀਂ, ਕੋਈ ਜਥੇਬੰਦੀ ਨਹੀਂ, ਇਹ ਮਨੁੱਖਤਾ ਦੀ ਸੇਵਾ ਲਈ ਸਾਰੇ ਇਕੱਠੇ ਹੋਏ ਆ। ਤੇ ਸਾਨੂੰ ਟਰੈਕਟਰ ਟਰਾਲੀਆਂ, ਜਿਵੇਂ ਅਸੀਂ ਦਿੱਲੀ ਨੂੰ ਲੈ ਕੇ ਗਏ ਸੀ ਨਾ, ਆਪੋ ਆਪਣੀਆਂ ਟਰੈਕਟਰ ਟਰਾਲੀਆਂ ਆਪੋ ਆਪਣੇ ਪਿੰਡਾਂ ਦੇ ਵਿੱਚੋਂ ਲੈ ਕੇ ਜਾਣੀਆਂ ਚਾਹੀਦੀਆਂ। ਤੇ ਜੇ ਸਰਕਾਰ ਪੰਦਰਾਂ ਅਗਸਤ ਸਾਡਾ ਮਾਰਚ ਜਿਹੜਾ, ਉਸ ਤੋਂ ਬਾਅਦ ਵੀ ਇਸ ਤੇ ਕੋਈ ਕਾਰਵਾਈ ਨਹੀਂ ਕਰਦੀ, ਤਾਂ ਸਾਨੂੰ ਫਿਰ ਸੋਲਾਂ ਸੋਲਾਂ ਸਤੰਬਰ ਨੂੰ ਐਲਾਨ ਕੀਤਾ ਕਿ ਇਹਦੇ 'ਚ ਬੰਨ ਮਾਰ ਦਿੱਤਾ ਜਾਊਗਾ, ਪੰਦਰਾਂ ਸਤੰਬਰ ਨੂੰ ਵੀ ਇਹਦੇ 'ਚ ਬੰਨ ਮਾਰ ਦਿੱਤਾ ਜਾਊਗਾ। ਇਹ ਮਸਲੇ ਨੂੰ ਸਾਨੂੰ ਉਠਾਉਣਾ ਚਾਹੀਦਾ। ਅੱਜ ਤੱਕ ਅਸੀਂ ਕਿਰਾਇਆ ਮਾਫ ਕਰ ਦਿੱਤਾ, ਮੋਟਰਾਂ ਦੇ ਬਿੱਲ ਮਾਫ ਕਰ ਦਿੱਤੇ ਗਏ, ਅਸੀਂ ਇਹਨਾਂ ਚੀਜ਼ਾਂ 'ਚ ਉਲਝ ਗਏ ਆ।
ਦੋ ਹਜ਼ਾਰ ਸੱਤ ਤੋਂ ਅੱਜ ਤੋਂ ਸਤਾਰਾਂ ਸਾਲ ਪਹਿਲਾਂ ਕੈਂਸਰ ਪੀੜਤਾਂ ਦੀ ਮਦਦ ਕਰਨ ਦਾ ਜਿਹੜਾ ਬੀੜਾ ਚੁੱਕਿਆ, ਦਾਸ ਉਦੋਂ ਦਾ ਪ੍ਰੈਸ ਸਕੱਤਰ ਦੀਆਂ ਸੇਵਾਵਾਂ ਨਿਭਾ ਰਿਹਾ ਹੈ। ਕਰੀਬ ਦਸ ਸਾਲ ਪਹਿਲਾਂ ਜਦੋਂ ਬੁੱਢੇ ਨਾਲੇ ਦਾ ਪਾਣੀ ਸਤਲੁਜ ਤੇ ਬਿਆਸ ਦਰਿਆ ਦੇ ਵਿੱਚ ਸੁੱਟਾ ਜਾਣ ਲੱਗਾ, ਉਦੋਂ ਭਾਈ ਕਨ੍ਹਈਆ ਕੈਂਸਰ ਰੋਕੋ ਸੇਵਾ ਸੁਸਾਇਟੀ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਚੰਦ ਬਾਜਾ ਜੀ ਦੀ ਅਗਵਾਈ 'ਚ ਅਸੀਂ ਸਾਰੇ, ਜਿਵੇਂ ਵੀਰ ਮੱਘਰ ਸਿੰਘ ਜੀ, ਹਰਵਿੰਦਰ ਸਿੰਘ ਜੀ, ਸੁਖਵਿੰਦਰ ਸਿੰਘ ਬੱਬੂ ਜੀ, ਦਲੇਰ ਸਿੰਘ ਡੋੜ ਜੀ, ਊਧਮ ਸਿੰਘ ਔਲਖ ਜੀ, ਮਹਿੰਦਰਪਾਲ ਲੂੰਬਾ ਜੀ ਬੋਲ ਕੇ ਗਏ ਨੇ। ਇਹ ਮੇਰੇ ਵੀਰੋ ਕੋਈ ਛੋਟਾ ਮਸਲਾ ਨਹੀਂ, ਤੁਹਾਡੀ ਨਸਲਕੁਸ਼ੀ ਕੀਤੀ ਜਾ ਰਹੀ ਹੈ। ਜਿਵੇਂ ਮਹਿੰਦਰਪਾਲ ਲੂੰਬਾ ਜੀ ਨੇ ਕਿਹਾ ਵੀ ਇੱਕ ਚਮਚਾ ਵੀ ਨਹੀਂ ਸੁੱਟਿਆ ਜਾ ਸਕਦਾ ਪ੍ਰਦੂਸ਼ਿਤ ਪਾਣੀ ਦਾ, ਉਹ ਬਿਲਕੁਲ ਸਹੀ ਗੱਲ ਹੈ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਤੇ ਐਨ ਜੀ ਟੀ ਹੁੰਦਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ, ਹਰੇਕ ਚੇਅਰਮੈਨ ਨੂੰ ਅਸੀਂ ਮਿਲੇ, ਲਿਖਤੀ ਵੀ ਦਿੱਤਾ ਤੇ ਟੇਬਲ ਟਾਕ ਵੀ ਹੋਈ। ਹਰ ਸਰਕਾਰ ਦੇ ਮੁੱਖ ਮੰਤਰੀ ਨੂੰ ਮਿਲੇ, ਹਰ ਸਰਕਾਰ ਮੌਕੇ ਹਰ ਜ਼ਿਲ੍ਹੇ ਦੇ ਡੀਸੀ ਨੂੰ ਮਿਲੇ, ਕਿਸੇ ਪਾਸੇ ਕੋਈ ਸੁਣਵਾਈ ਨਹੀਂ ਹੋਈ। ਇਹ ਗੱਲਾਂ ਬਿਲਕੁਲ ਸਹੀ ਨੇ ਕਿ ਸਿਆਸੀ ਰੋਟੀਆਂ ਹੀ ਸੇਕੀਆਂ ਗਈਆਂ। ਵਲੀਪੁਰ ਜਾ ਕੇ ਦੇਖੋ ਤੁਸੀਂ, ਸਾਰਾ ਪਿੰਡ ਹੀ ਪੀੜਤ ਹੈ, ਭਾਵੇਂ ਉਹ ਦਿਲ ਦੀਆਂ ਬਿਮਾਰੀਆਂ ਨੇ, ਚਮੜੀ ਦੇ ਰੋਗ ਨੇ, ਕਾਲਾ ਪੀਲੀਆ, ਕੈਂਸਰ ਹੈ, ਦੰਦਾਂ ਦੇ ਰੋਗ ਨੇ, ਭਿਆਨਕ ਰੋਗਾਂ ਤੋਂ ਪੀੜਤ ਨੇ। ਉਹ ਕਹਿੰਦੇ ਸਾਡੀ ਬਾਂਹ ਫੜਨ ਵਾਲਾ ਹੈ ਨਹੀਂ ਕੋਈ। ਇਹ ਵੀ ਗੱਲ ਸਹੀ ਹੈ ਬਈ ਜਿਹੜੀ ਸੱਤਾਧਾਰੀ ਧਿਰ ਹੈ ਉਹ ਸੱਤਾ ਦਾ ਆਨੰਦ ਮਾਣਦੀ ਹੈ ਤੇ ਜਿਹੜੀ ਵਿਰੋਧੀ ਧਿਰ ਹੈ ਉਹ ਇਸ ਮੁੱਦੇ ਤੇ ਸਿਆਸੀ ਰੋਟੀਆਂ ਸੇਕਣ ਲੱਗ ਜਾਂਦੀ ਹੈ। ਬਿਲਕੁਲ ਸਹੀ ਗੱਲਾਂ ਨੇ। ਪਰ ਮੇਰੇ ਵੀਰੋ, ਸਾਡੀ ਨਸਲਕੁਸ਼ੀ ਕੀਤੀ ਜਾ ਰਹੀ ਹੈ, ਸਾਡੀ ਨਵੀਂ ਪੀੜ੍ਹੀ ਦਾ ਭਵਿੱਖ ਸੁਰੱਖਿਅਤ ਨਹੀਂ। ਇਹਦੇ ਬਾਰੇ ਸਾਨੂੰ ਹਮਲਾ ਮਾਰਨਾ ਪੈਣਾ। ਹਮਲਾ ਕੋਈ ਆਪਾਂ ਬਾਹਾਂ ਉਲਾਰ ਉਲਾਰ ਕੇ ਸਟੇਜ ਤੋਂ ਉੱਚੀ ਬੋਲ ਕੇ ਨਹੀਂ, ਇਹਦੇ ਲਈ ਜ਼ਮੀਨੀ ਪੱਧਰ ਤੇ ਬਹੁਤ ਕੁਝ ਕਰਨਾ ਪੈਣਾ। ਪਹਿਲੀ ਗੱਲ, ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਬੈਠੇ ਹਾਂ, ਇੱਥੇ ਜਿਹੜਾ ਲੰਗਰ ਤਿਆਰ ਹੋਇਆ ਨਾ, ਇੱਥੋਂ ਜਦੋਂ ਆਪਾਂ ਪ੍ਰਸ਼ਾਦ ਲੈਂਦੇ ਹਾਂ ਤੇ ਆਪਣੀ ਕੋਸ਼ਿਸ਼ ਹੁੰਦੀ ਹੈ ਵੀ ਹੱਥ ਸੁੱਚੇ ਨੇ, ਵੰਡਣ ਵਾਲਾ ਵੀ ਹੱਥ ਸੁੱਚੇ ਕਰੇ ਤੇ ਲੈਣ ਵਾਲਾ ਵੀ ਹੱਥ ਸੁੱਚੇ ਕਰੇ, ਪਰ ਆਪਾਂ ਨੂੰ ਇਹ ਨਹੀਂ ਪਤਾ ਕਿ ਜਿਹੜਾ ਪਾਣੀ ਉਹਦੇ 'ਚ ਪਾਇਆ ਜਾ ਰਿਹਾ ਉਹ ਗੰਦਗੀ ਵਾਲਾ, ਗੰਦੇ ਪਾਣੀ ਨਾਲ ਬਣ ਰਿਹਾ ਸਭ ਕੁਝ। ਕੱਲਾ ਗੁਰਦੁਆਰਾ, ਮੰਦਰ, ਮਸਜਿਦ ਜਾਂ ਚਰਚ ਨਹੀਂ, ਸਾਰੇ ਧਾਰਮਿਕ ਸਥਾਨਾਂ 'ਚ ਬਣਨ ਵਾਲਾ ਲੰਗਰ, ਪ੍ਰਸ਼ਾਦ ਤੇ ਹੋਰ ਬਹੁਤ ਕੁਝ। ਸਾਡੇ ਘਰਾਂ ਦੇ ਵਿੱਚ ਜਿਹੜਾ ਖਾਣਾ ਬਣਦਾ ਉਹ ਗੰਦੇ ਪਾਣੀ ਨਾਲ ਬਣਦਾ, ਸਾਨੂੰ ਪਤਾ ਨਹੀਂ। ਜਿਵੇਂ ਮਹਿੰਦਰਪਾਲ ਲੂੰਬਾ ਜੀ ਨੇ ਦੱਸਿਆ ਕਿ ਉਹਨੂੰ ਆਰ ਓ ਨਹੀਂ ਕੱਟਦੇ, ਮਹਿੰਗੇ ਤੋਂ ਮਹਿੰਗੇ ਜਿਹੜੇ ਆਰ ਓ ਪਲਾਂਟ ਨੇ ਉਹ ਵੀ ਨਹੀਂ ਕੱਟਦੇ। ਐਸ ਟੀ ਪੀ ਦਾ ਪਾਣੀ ਜਿਹੜਾ ਸੀਵਰੇਜ ਟਰੀਟਮੈਂਟ ਪਲਾਂਟ ਹੈ, ਅਸੀਂ ਤਾਂ ਉੱਥੇ ਦੇਖ ਕੇ ਆਏ ਹਾਂ, ਇੱਕ ਵਾਰੀ ਨਹੀਂ ਗਏ, ਬਹੁਤ ਵਾਰ ਗਏ ਹਾਂ। ਜਦੋਂ ਮੱਤੇਵਾੜਾ ਜੰਗਲ ਉਜਾੜਨ ਲੱਗੇ ਉਸ ਵੇਲੇ ਕਿੰਨਾ ਡਰਾਵਾ ਦਿੱਤਾ ਗਿਆ ਬਈ ਤੁਹਾਡੇ ਤੇ ਪਰਚੇ ਹੋ ਜਾਣੇ ਆ, ਤਾਂ ਅਸੀਂ ਹਿੱਕ ਤਾਣ ਕੇ ਖੜੇ ਸੀ ਬਈ ਸਾਡੇ ਤੇ ਪਰਚੇ ਕਰੋ। ਉਹਦਾ ਸਾਰਾ ਪਾਣੀ ਸਤਲੁਜ ਸੁੱਟਿਆ ਜਾਣਾ ਸੀ। ਅੱਜ ਇੱਥੇ ਸਤਲੁਜ ਤੇ ਬਿਆਸ ਦਾ ਸੰਗਮ ਹੈ, ਜਿਹੜੇ ਤਾਂ ਕੁਦਰਤੀ ਸਰੋਤ ਨੇ ਉਹ ਤਾਂ ਸਾਡੇ ਪਲੀਤ ਕੀਤੇ ਜਾ ਰਹੇ ਨੇ। ਧਰਤੀ ਹੇਠਲਾ ਪਾਣੀ ਡੂੰਘਾ ਹੋ ਗਿਆ, ਅਸ਼ੁੱਧ ਹੋ ਗਿਆ। ਕੇਂਦਰ ਸਰਕਾਰ ਤਾਂ ਕਹਿੰਦੀ ਹੈ ਤੁਹਾਨੂੰ ਇੰਨਾ ਇਲਾਜ ਅਸੀਂ ਫ੍ਰੀ ਦੇਵਾਂਗੇ, ਸੂਬਾ ਸਰਕਾਰ ਕਹਿੰਦੀ ਹੈ ਅਸੀਂ ਅੱਠ ਸੌ ਉਨੱਤੀ ਤੁਹਾਨੂੰ ਮੁਹੱਲਾ ਕਲੀਨਿਕ ਫ੍ਰੀ ਦੇ ਤੇ, ਸਾਨੂੰ ਸ਼ੁੱਧ ਪਾਣੀ ਦੇ ਦਿਓ, ਸਾਨੂੰ ਲੋੜ ਹੀ ਨਾ ਪਵੇ ਇਲਾਜ ਦੀ। ਪਰ ਉਸ ਪਾਸੇ ਕੋਈ ਨਹੀਂ ਤੁਰਦਾ। ਅੱਜ ਮੇਰੇ ਵੀਰੋ ਸ਼ੁੱਧ ਪਾਣੀ ਸਾਨੂੰ ਨਹੀਂ ਮਿਲ ਰਿਹਾ, ਸਾਡੇ ਪਾਣੀ ਡੂੰਘੇ ਹੋ ਗਏ, ਅਸ਼ੁੱਧ ਹੋ ਗਏ, ਕੁਦਰਤੀ ਸਰੋਤ ਸਾਡੇ ਜਾਣ ਬੁੱਝ ਕੇ ਕਿਸੇ ਸਾਜ਼ਿਸ਼ ਤਹਿਤ ਪਲੀਤ ਕੀਤੇ ਜਾ ਰਹੇ ਨੇ। ਅੱਜ ਪਹਿਲੀ ਵਾਰੀ ਨਹੀਂ, ਪਤਾ ਹੀ ਨਹੀਂ ਕਿੰਨੀਆਂ ਕੁ ਮੀਟਿੰਗਾਂ ਹੋ ਗਈਆਂ। ਸਾਡੀ ਔਲਾਦ ਆਉਣ ਵਾਲੀ ਨਵੀਂ ਪੀੜ੍ਹੀ ਦੇ ਭਵਿੱਖ ਨਾਲ ਜੁੜਿਆ ਇਹ ਮਸਲਾ ਤੇ ਬੜਾ ਗੰਭੀਰ ਮਸਲਾ ਹੈ। ਕਿੱਥੇ ਗਏ ਸਾਡੇ ਉਹ ਛੈਲ ਛਬੀਲੇ ਗੱਭਰੂ? ਜਦੋਂ ਪੰਜਾਬ ਪੁਲਿਸ ਦੀ ਭਰਤੀ ਹੁੰਦੀ ਸੀ ਨਾ, ਤਾਂ ਗੁਆਂਢੀ ਰਾਜਾਂ ਤੋਂ ਦੂਰ ਪੰਜਾਬ 'ਚ ਹੀ ਟਾਰਗੇਟ ਪੂਰਾ ਹੋ ਜਾਂਦਾ ਸੀ। ਅੱਜ ਪੰਜਾਬ 'ਚੋਂ ਗੱਭਰੂ ਨਹੀਂ ਲੱਭਦੇ, ਅੱਜ ਗੁਆਂਢੀ ਰਾਜਾਂ ਤੋਂ ਬੁਲਾਏ ਜਾਂਦੇ ਨੇ ਟਾਰਗੇਟ ਪੂਰਾ ਕਰਨ ਲਈ। ਦਿੱਲੀ ਪੁਲਿਸ, C R P, B S F ਜਾਂ ਮਿਲਟਰੀ ਦੀਆਂ ਜਿੰਨੀਆਂ ਵੀ ਟੀਮਾਂ ਹੁੰਦੀਆਂ ਨੇ, ਉਹਨਾਂ ਲਈ ਪੰਜਾਬ ਤੋਂ ਗੱਭਰੂਆਂ ਨੂੰ ਬੁਲਾਇਆ ਜਾਂਦਾ ਸੀ। ਕਿਸੇ ਸਾਜ਼ਿਸ਼ ਤਹਿਤ ਉਹਨਾਂ ਗੱਭਰੂਆਂ ਨੂੰ ਖਤਮ ਕੀਤਾ ਜਾ ਰਿਹਾ। ਅਸੀਂ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਵਾਲੇ ਪਾਸੇ ਜਾਂ ਪੈਰ ਮਿੱਧਣ ਵਾਲੇ ਪਾਸੇ ਲੱਗੇ ਹੋਏ ਆ, ਅਸਲ ਮਸਲੇ ਵਾਲੇ ਪਾਸੇ ਨਹੀਂ ਆਏ। ਉਸ ਦਿਨ ਵੀਰ ਲੱਖਾ ਸਿਧਾਣਾ ਜੀ ਨੇ, ਇੰਜੀਨੀਅਰ ਜਗਜੀਤ ਸਿੰਘ ਜੀ ਨੇ, ਜਿਹੜੀ ਲੂੰਬਾ ਜੀ ਨੇ ਅਠਾਰਾਂ ਜੂਨ ਦੀ ਗੱਲ ਕੀਤੀ ਹੈ ਵਲੀਪੁਰ ਜਦੋਂ ਅਸੀਂ ਗਏ ਸੀ, ਉਸ ਦਿਨ ਅਮਿਤੋਜ ਮਾਨ ਜੀ ਨੇ ਜਿਹੜੇ ਜਿਹੜੇ ਵੀ ਬੁਲਾਰੇ ਬੋਲੇ ਸੀ, ਉਹਨਾਂ ਨੇ ਇਹੀ ਮੁੱਦਾ ਰੱਖਿਆ ਸੀ ਵੀ ਆਪਾਂ ਪੰਦਰਾਂ ਅਗਸਤ ਨੂੰ ਲੁਧਿਆਣੇ ਦੇ ਵਿੱਚ ਵੱਡਾ ਰੋਸ ਮਾਰਚ ਕਰਨਾ ਤੇ ਦੱਸ ਦੇਣਾ ਸਰਕਾਰ ਨੂੰ, ਜੇਕਰ ਸਰਕਾਰ ਨਹੀਂ ਜਾਗਦੀ ਤਾਂ ਪੰਦਰਾਂ ਸਤੰਬਰ ਦੀ ਵੀ ਨਹੀਂ ਉਡੀਕ ਕੀਤੀ ਜਾਣੀ, ਕੁਝ ਦਿਨਾਂ ਬਾਅਦ ਹੀ ਆਪਾਂ ਬੰਨ ਮਾਰ ਦੇਣਾ ਬੁੱਢੇ ਨਾਲੇ ਨੂੰ। ਉਹ ਮਾਰਨਾ ਜ਼ਰੂਰੀ ਹੈ, ਜਿੰਨੇ ਮਰਜ਼ੀ ਪਰਚੇ ਹੋਈ ਜਾਣ। ਸੋ ਅੱਜ ਅਖੀਰ ਤੇ ਮੈਂ ਇੱਕ ਗੱਲ, ਕਿਉਂਕਿ ਵੀਰ ਮੱਘਰ ਸਿੰਘ ਨੇ ਸਮਾਂ ਉਹਨਾਂ ਕੁ ਦਿੱਤਾ, ਲਾਸਟ ਤੇ ਮੈਂ ਇਹ ਗੱਲ ਕਹਿਣਾ ਕਿ ਜਿਹੜਾ ਪਾਣੀ ਅਸੀਂ ਪੀ ਰਹੇ ਹਾਂ, ਬਿਮਾਰੀਆਂ ਨੂੰ ਸੱਦਾ ਦੇ ਰਹੇ ਹਾਂ।
ਉਹਨਾਂ ਨੂੰ ਕੋਈ ਨਹੀਂ ਲੂੰਬਾ ਜੀ ਕਰ ਦੇਣਗੇ ਤੁਹਾਡਾ, ਠੀਕ ਹੈ। ਕਰਾ
ਗੁਰਦੁਆਰਾ, ਮੰਦਰ, ਮਸਜਿਦ, ਚਰਚ, ਜਿੰਨੇ ਧਾਰਮਿਕ ਸਥਾਨ ਨੇ, ਉਹਨਾਂ 'ਚ ਬਣਨ ਵਾਲਾ ਪਵਿੱਤਰ ਲੰਗਰ ਗੰਦੇ ਪਾਣੀ ਨਾਲ ਬਣ ਰਿਹਾ, ਉੱਥੇ ਤਿਆਰ ਹੋਣ ਵਾਲਾ ਪ੍ਰਸ਼ਾਦ ਗੰਦੇ ਪਾਣੀ ਨਾਲ ਤਿਆਰ ਕੀਤਾ ਜਾ ਰਿਹਾ।
ਹਾਂਜੀ ਹਾਂਜੀ ਵੀਰੇ, ਉਹ ਉਹ ਮੈਂ ਹੀ ਦੇਣੀ ਆ ਪੇਮੈਂਟ ਤੁਹਾਨੂੰ। ਉਹ ਮੈਨੂੰ ਤੁਸੀਂ ਮਾੜਾ ਜਿਹਾ ਨਾਲੇ ਕਾਰਡ ਵੀ ਫੜਾ ਦਿਓ ਮੇਰੇ ਇਹਨਾਂ ਨੂੰ, ਅਤੇ ਮੈਨੂੰ ਦੱਸ ਦਿਓ, ਮੈਂ ਤੁਹਾਨੂੰ ਪੇਟੀਐਮ ਕਰ ਠੀਕ ਹੈ।
ਇਸ ਗੱਲ ਤੋਂ ਅਸੀਂ ਅਣਜਾਣ ਹੈ, ਜਮਾਂ ਅਣਜਾਣ ਨਾ ਹੋਵੋ।
ਕਾ ਵਿਜ਼ਿਟਿੰਗ ਕਾਰਡ ਛਪਣਾ ਜਿੱਥੇ ਦਿੱਤਾ ਜੇ
ਜਿਹੜੀਆਂ ਸਰਕਾਰਾਂ ਕਹਿੰਦੀਆਂ ਨੇ ਕਿ ਤੁਹਾਨੂੰ ਮੁਫਤ ਇਲਾਜ ਦੇਵਾਂਗੇ, ਉਹਨਾਂ ਨੂੰ ਕਹਿ ਦਿਓ ਸਾਨੂੰ ਸ਼ੁੱਧ ਪਾਣੀ ਦੇ ਦਿਓ, ਸਾਨੂੰ ਇਲਾਜ ਦੀ ਲੋੜ ਹੀ ਨਾ ਪਵੇ।
ਇੱਕ ਹਜ਼ਾਰ ਜੀ ਡੀ ਪੀ ਨਿਊਜ਼।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਨਹਿਰਾਂ ਦੇ ਉੱਤੇ ਬਹੁਤ ਮਤਲਬ ਵੀਹਵੇਂ ਕੁ ਦਿਨ ਬਾਅਦ ਜਿਹੜਾ ਇਕੱਤਰ ਹੁੰਦੇ ਹੁੰਦੇ ਸੀਗੇ ਪਾਣੀਆਂ ਦੇ ਮੁੱਦੇ ਤੇ, ਤੇ ਅਸੀਂ ਵੀ ਉੱਥੇ ਜਾਣਾ ਜਾਂ ਹੋਰ ਨੌਜਵਾਨ ਜਿਹੜੇ ਉਹ ਵੀ ਇਕੱਤਰ ਆ ਜਾਂਦੇ ਸੀ, ਉੱਥੇ ਇਕੱਠੇ ਹੋ ਜਾਂਦੇ ਹੁੰਦੇ ਸੀ ਕਿ ਹਾਂ ਭਾਈ ਅੱਜ ਕੁਲਤਾਰ ਸਿੰਘ ਸੰਧਵਾਂ ਜੀ ਆਏ ਆ, ਗੁਰਦਿੱਤ ਸਿੰਘ ਸੇਖੋਂ ਜੀ ਆਏ ਆ, ਤੇ ਅੱਜ ਆਪਾਂ ਜਾਣਾ ਪਾਣੀਆਂ ਦੇ ਮੁੱਦੇ ਤੇ ਗੱਲ ਕਰਨੀ ਆ। ਤੇ ਉੱਥੇ ਜਾ ਕੇ ਪੌੜੀਆਂ ਦੇ ਥੱਲੇ ਹੋ ਕੇ ਤੇ ਉਹ ਫੋਟੋ ਖਿਚਾ ਕੇ ਕਹਿੰਦੇ ਹੁੰਦੇ ਸੀ ਕਿ ਭਾਈ ਪਾਣੀ ਬਹੁਤ ਗੰਦਲਾ ਹੋ ਗਿਆ। ਹਾਂ, ਇੱਕ ਫਾਰਮੈਲਿਟੀ ਤੌਰ ਤੇ ਜੇ ਮੰਗ ਪੱਤਰ ਦੇ ਆ, ਜਿੰਨੇ ਵੀ ਲੋਕ ਬੈਠੇ ਆ ਇਹ ਉਦੋਂ ਵੀ ਉਹੀ ਸੀ, ਅੱਜ ਵੀ ਉਹੀ ਆ, ਤੇ ਇਹ ਫੇਰ ਉੱਥੋਂ ਦੇ ਉੱਥੇ ਹੀ ਰਹਿ ਗਏ। ਉਹਨਾਂ ਨੇ ਆਪਦੀ ਸਰਕਾਰ ਬਣਾ ਲਈ, ਉਹ ਸਰਕਾਰਾਂ ਦੇ ਵਿੱਚ ਆ ਗਏ, ਇਹ ਫੇਰ ਉੱਥੇ ਹੀ ਬੈਠੇ ਆ। ਕੀ ਗੱਲ, ਢਾਈ ਸਾਲ ਹੋ
ਹਾਂਜੀ ਬਾਈ ਜੀ, ਅੱਜ ਜੋ ਇੱਥੇ ਫਰੀਦਕੋਟ ਇੱਥੇ ਅਹ, ਕਾਲੇ ਪਾਣੀ ਸੰਬੰਧ 'ਚ ਪ੍ਰੋਗਰਾਮ ਰੱਖਿਆ ਗਿਆ, ਤੁਸੀਂ ਇੱਥੇ ਪਹੁੰਚੇ ਹੋ।
ਅਸੀਂ ਵੱਖ-ਵੱਖ ਜ਼ਿਲ੍ਹਿਆਂ 'ਚ ਮੀਟਿੰਗਾਂ ਕਰ ਰਹੇ ਹਾਂ। ਲੁਧਿਆਣੇ ਤੋਂ ਬਾਅਦ ਅਸੀਂ ਬਰਨਾਲਾ, ਮੋਗਾ, ਅੱਜ ਫਿਰੋਜ਼ਪੁਰ, ਫਰੀਦਕੋਟ ਆਏ ਹਾਂ। ਲੋਕਾਂ ਨੂੰ ਜਗਾਉਣ ਲਈ ਵੀ, ਲੋਕਾਂ ਨੂੰ ਲਾਮਬੰਦ ਕਰਨ ਲਈ ਕਿ ਜਿਹੜਾ ਪੰਦਰਾਂ ਅਗਸਤ ਨੂੰ ਵੱਡਾ ਇਕੱਠ ਰੱਖਿਆ ਗਿਆ ਲੁਧਿਆਣੇ ਮਾਰਚ ਦਾ, ਤੇ ਪੰਦਰਾਂ ਸਤੰਬਰ ਤੱਕ ਜਿਹੜਾ ਬੰਨ੍ਹ ਮਾਰਨ ਦਾ ਅਸੀਂ ਬੁੱਢੇ ਦਰਿਆ 'ਚ ਰੱਖਿਆ। ਸ਼ੌਂਕ ਨਹੀਂ ਸਾਨੂੰ ਕੋਈ ਅਸੀਂ ਬੰਨ੍ਹ ਮਾਰਦੇ ਫਿਰੀਏ, ਪਰ ਅਸੀਂ ਮਜਬੂਰ ਹੋ ਕੇ, ਕਿਉਂਕਿ ਅਸੀਂ ਉਹ ਜ਼ਹਿਰਾਂ ਪੀ ਕੇ ਮਰ ਰਹੇ ਹਾਂ, ਸਾਡੇ ਜਵਾਕ ਮਰ ਰਹੇ ਆ, ਸਾਡੇ ਸਾਡੇ ਪੰਛੀ ਪਸ਼ੂ ਮਰ ਰਹੇ ਆ, ਸਾਡੀ ਧਰਤੀ ਮਰ ਰਹੀ ਆ ਉਹ ਪਾਣੀ ਦੇ ਨਾਲ। ਜਿੰਨੀ ਜ਼ਹਿਰ, ਜਿੰਨੀ ਡਾਈਂਗ ਫੈਕਟਰੀਆਂ ਜਿਹੜੀਆਂ ਲੁਧਿਆਣੇ ਦੇ ਵਿੱਚ ਬੁੱਢੇ ਦਰਿਆ ਰਾਹੀਂ ਸਤਲੁਜ 'ਚ ਪਾਈ ਜਾ ਰਹੀ ਹੈ ਉਹ ਜ਼ਹਿਰ, ਉਹਨੂੰ ਲੈ ਕੇ ਅਸੀਂ ਵੱਖ-ਵੱਖ ਜ਼ਿਲ੍ਹਿਆਂ 'ਚ ਪਹੁੰਚੇ ਹਾਂ ਲੋਕਾਂ ਨੂੰ ਜਗਾਉਣ ਦੇ ਲਈ ਵੀ ਆਓ ਉੱਠ ਕੇ ਆਪਾਂ ਇਹ ਪਾਣੀ ਬੰਦ ਕਰੀਏ। ਹੁਣ ਤੁਸੀਂ ਦੇਖੋ ਕਿ ਲਗਾਤਾਰ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, ਲਗਾਤਾਰ ਪੜਤਾਲ ਹੋ ਰਹੀ ਹੈ, ਜਾਂਚਾਂ ਹੋ ਰਹੀਆਂ ਨੇ, ਉਹਨਾਂ ਰਿਪੋਰਟਾਂ ਦੇ ਜਿਹੜੇ ਮਤਲਬ ਕਿ ਸਾਡੇ ਸਾਹਮਣੇ ਨਤੀਜੇ ਆ ਰਹੇ ਨੇ ਬੜੇ ਚਿੰਤਾਜਨਕ ਨੇ ਤੇ ਬੜੇ ਲੂੰ ਕੰਡੇ ਖੜ੍ਹੇ ਕਰ ਦੇਣ ਵਾਲੇ ਉਹ ਅੰਕੜੇ ਨੇ ਵੀ ਇੱਥੋਂ ਤੱਕ ਕਿਹਾ ਜਾ ਰਿਹਾ ਵੀ ਜਿਹੜੇ ਤੁਹਾਡੇ ਆਉਣ ਵਾਲੇ ਪਹਿਲਾਂ ਤਾਂ ਬੱਚੇ ਨਹੀਂ ਪੈਦਾ ਹੋਣੇ, ਇਹ ਪਾਣੀ ਪੀ ਰਹੇ ਆ ਜਿਹੜਾ ਅਸੀਂ। ਜੇ ਮਾੜਾ ਮੋਟਾ ਕੋਈ ਬੱਚਾ ਪੈਦਾ ਵੀ ਹੋਊਗਾ ਕੋਈ ਦਵਾਈ ਲੈ ਕੇ, ਤਾਂ ਉਹ ਕਿਸੇ ਬਿਮਾਰੀ ਨਾਲ ਪੀੜਤ ਹੋਊਗਾ, ਚਾਹੇ ਉਹ ਕੈਂਸਰ ਨਾਲ ਹੋਵੇ, ਚਾਹੇ ਕਾਲਾ ਪੀਲੀਆ ਹੋਵੇ, ਚਾਹੇ ਕੋਈ ਹੱਡੀਆਂ ਦਾ ਰੋਗ ਹੋਵੇ। ਸਹੀ ਸਲਾਮਤ ਸਾਡੇ ਜਵਾਕ ਨਹੀਂ ਪੈਦਾ ਹੋਣੇ। ਛੇ ਛੇ ਮਹੀਨਿਆਂ ਦੇ ਬੱਚਿਆਂ ਦੀਆਂ ਕਿਡਨੀਆਂ ਉੱਡ ਰਹੀਆਂ ਨੇ, ਸਾਲ ਸਾਲ ਦੇ ਜਵਾਕਾਂ ਨੂੰ ਕੈਂਸਰ ਹੋ ਰਿਹਾ, ਕਾਲੇ ਪੀਲੀਏ ਹੋ ਰਹੇ ਨੇ, ਹਸਪਤਾਲ ਭਰੇ ਪਏ ਆ। ਇਹ ਉਹ ਪਾਣੀ ਦੀ ਬਦੌਲਤ ਆ ਜਿਹੜਾ ਲਗਾਤਾਰ ਪਿਛਲੇ ਪੈਂਤੀ ਚਾਲੀ ਸਾਲ ਤੋਂ ਅਸੀਂ ਇਹਨਾਂ ਦਰਿਆਵਾਂ 'ਚ ਇਹ ਪਾਇਆ ਜਾ ਰਿਹਾ ਤੇ ਅਸੀਂ ਉਹ ਪਾਣੀ ਪੀ ਰਹੇ ਹਾਂ। ਹਰ ਵਾਰੀ ਸਰਕਾਰਾਂ ਬਣਦੀਆਂ ਨੇ ਇਹਨੂੰ ਮੁੱਦਾ ਬਣਾ ਕੇ ਕਿ ਅਸੀਂ ਇਹ ਬੁੱਢੇ ਦਰਿਆ ਦਾ ਪਾਣੀ ਸਤਲੁਜ 'ਚ ਨਹੀਂ ਪੈਣ ਦੇਵਾਂਗੇ, ਅਸੀਂ ਲੋਕਾਂ ਨੂੰ ਸਾਫ਼ ਪਾਣੀ ਦੇਵਾਂਗੇ, ਅਸੀਂ ਉੱਥੇ ਪਲਾਂਟ ਲਾਵਾਂਗੇ, ਅਸੀਂ ਫੈਕਟਰੀਆਂ ਬੰਦ ਕਰ ਦਾਂਗੇ। ਆਹ ਸਰਕਾਰ ਵੀ ਕਦੇ ਉੱਥੇ ਬੜੇ ਵੀਡੀਓ ਬਣਾ ਬਣਾ ਪਾਉਂਦੇ ਸੀਗੇ, ਭਗਵੰਤ ਮਾਨ ਵਰਗੇ, ਕੁਲਤਾਰ ਸੰਧਵਾਂ ਵਰਗੇ ਹੋਰ ਲੀਡਰ, ਕਿ ਆਹ ਦੇਖੋ ਲੋਕਾਂ ਨੂੰ ਜ਼ਹਿਰ ਪਿਆਇਆ ਜਾ ਰਿਹਾ। ਅੱਜ ਇਹ ਵੀ ਚੁੱਪ ਕਰ ਗਏ। ਇਹ ਚੁੱਪ ਕਿਉਂ ਕਰਦੇ ਨੇ? ਮੋਟਾ ਚੜਾਵਾ ਚੜ੍ਹਦਾ, ਬਹੁਤ ਤਕੜੇ ਘਰਾਣੇ ਨੇ ਜਿਨ੍ਹਾਂ ਦੀਆਂ ਫੈਕਟਰੀਆਂ ਨੇ। ਹੁਣ ਐਵੇਂ ਥੋੜ੍ਹੀ ਰਾਜਾ ਵੜਿੰਗ ਪਾਰਲੀਮੈਂਟ 'ਚ ਜਾ ਕੇ ਇਹਨਾਂ ਦੇ ਹੱਕ 'ਚ ਬੋਲਦਾ ਵੀ ਡਾਈਂਗ ਫੈਕਟਰੀਆਂ ਲੱਗਣੀਆਂ ਚਾਹੀਦੀਆਂ ਨੇ। ਹੁਣ ਇਸ ਕਰਕੇ ਇਹ ਇਹ ਜਿਹੜਾ ਸਾਰੀ ਚੁੱਪ ਹੋ ਜਾਂਦੇ ਨੇ, ਉਹ ਲੋਕ ਹੀ ਨੇ। ਠੀਕ ਹੈ, ਜੇ ਤੁਸੀਂ ਘਰਾਂ 'ਚ ਬੈਠ ਕੇ ਕੁੰਡੇ ਲਾ ਕੇ ਤੁਹਾਨੂੰ ਲੱਗਦਾ ਵੀ ਅਸੀਂ ਬਚ ਜਾਂਗੇ, ਕਿੱਥੋਂ ਬਚ ਜਾਓਗੇ? ਆਪਾਂ ਚੌਵੀ ਘੰਟੇ ਪਾਣੀ ਵਰਤਦੇ ਹਾਂ, ਹਰ ਕੰਮ 'ਚ ਪਾਣੀ ਹੈ। ਆਟਾ ਗੁੰਨ੍ਹਣਾ, ਦਾਲਾਂ ਬਣਾਉਣੀਆਂ ਨੇ, ਪਾਣੀ ਵਰਤਦੇ ਹਾਂ, ਪੀਂਦੇ ਹਾਂ ਤਾਂ ਪਾਣੀ ਆ, ਪਸ਼ੂਆਂ ਨੂੰ ਪਿਆਉਂਦੇ ਹਾਂ ਤਾਂ ਪਾਣੀ ਹੈ, ਧਰਤੀ ਨੂੰ ਲਾਉਂਦੇ ਹਾਂ, ਫਸਲਾਂ ਨੂੰ ਲਾਉਂਦੇ ਹਾਂ, ਉਹ ਅਨਾਜ ਅਸੀਂ ਖਾਂਦੇ ਹਾਂ ਉਹ ਤਾਂ ਪਾਣੀ ਆ, ਸਬਜ਼ੀਆਂ ਦਾਲਾਂ ਨੂੰ ਲਾਉਣਾ ਤਾਂ ਪਾਣੀ ਹੈ। ਤਾਂ ਪਾਣੀ ਤੋਂ ਬਿਨਾਂ ਜੀਵਨ ਸੰਭਵ ਨਹੀਂ ਨਾ। ਸੋ ਇਸ ਕਰਕੇ ਇਹ ਪਾਣੀ ਸਾਡਾ ਧਰਤੀ, ਇਹ ਇਕੱਲਾ ਦਰਿਆਵਾਂ 'ਚ ਨਹੀਂ ਪਾ ਰਹੀਆਂ ਜ਼ਹਿਰਾਂ, ਇਹ ਬੋਰ ਕਰਕੇ ਧਰਤੀ ਹੇਠਾਂ ਸਿੱਧਾ ਹੱਟੀ ਜਾ ਰਿਹਾ। ਜੀਰੇ ਇਹੀ ਹੋਇਆ ਸੀ। ਜੀਰੇ ਦੇ ਵਿੱਚ ਤੁਸੀਂ ਦੇਖੋ ਵੀ ਜਦੋਂ ਪਸ਼ੂਆਂ ਨੂੰ ਵੀ ਕੈਂਸਰ ਹੋ ਗਿਆ, ਬੰਦਿਆਂ ਨੂੰ ਵੀ ਕੈਂਸਰ ਹੋ ਗਿਆ, ਲੋਕ ਮਰਨ ਲੱਗ ਗਏ, ਪਸ਼ੂ ਮਰਨ ਲੱਗ ਗਏ, ਉਦੋਂ ਲੋਕ ਉੱਠ ਕੇ ਖੜੇ ਹੋਏ, ਸਮੁੱਚਾ ਪੰਜਾਬ ਜੀਰੇ ਆ ਕੇ ਖੜਿਆ, ਤਾਂ ਜਾ ਕੇ ਉਹ ਫੈਕਟਰੀ ਜਿਹੜੀ ਬੰਦ ਹੋਈ ਆ। ਤੁਸੀਂ ਕਮਾਲ ਦੀ ਗੱਲ ਦੇਖੋ, ਪ੍ਰਦੂਸ਼ਣ ਕੰਟਰੋਲ ਬੋਰਡ ਬਣਿਆ ਕਿ ਕਿਸੇ ਤਰ੍ਹਾਂ ਦਾ ਵੀ ਪ੍ਰਦੂਸ਼ਣ ਉਹਨੇ ਰੋਕਣਾ, ਉਹ ਹਵਾ 'ਚ ਹੁੰਦਾ, ਉਹ ਪਾਣੀ 'ਚ ਹੁੰਦਾ, ਉਹ ਧਰਤੀ 'ਚ ਹੁੰਦਾ। ਉਹ ਪ੍ਰਦੂਸ਼ਣ ਕੰਟਰੋਲ ਬੋਰਡ ਜੀਰਾ ਫੈਕਟਰੀ ਦੇ ਹੱਕ 'ਚ ਭੁਗਤਦਾ ਆ ਕੇ। ਤਾਂ ਅਸੀਂ ਕੀ ਕੀ ਤੋਂ ਉਮੀਦ ਰੱਖਾਂਗੇ ਕਿ ਸਾਡੇ ਲਈ ਕੌਣ ਬੋਲੂਗਾ? ਇਹ ਲੋਕਾਂ ਨੂੰ ਬੋਲਣਾ ਪੈਣਾ, ਲੋਕਾਂ ਨੂੰ ਉੱਠਣਾ ਪੈਣਾ। ਸੋ ਲੋਕਾਂ ਨੂੰ ਅਪੀਲ ਕਰਦੇ ਹਾਂ, ਇਹ ਪਾਣੀ ਦੇ ਨਾਲ ਮਰਨ ਦੇ ਨਾਲੋਂ ਚੰਗਾ ਕਿ ਉੱਠ ਕੇ ਅਸੀਂ ਘਰਾਂ ਤੋਂ ਬਾਹਰ ਨਿਕਲ ਕੇ ਲੜੀਏ ਤੇ ਇਹ ਆਪਾਂ ਪਾਣੀ ਰੋਕੀਏ ਜੇ ਬਚਣਾ ਨਹੀਂ। ਤੁਹਾਡਾ ਇੱਥੇ ਹਸਪਤਾਲ ਤਾਂ ਹੁਣੀ ਭਰੇ ਪਏ ਆ, ਤੁਸੀਂ ਦੇਖੋਗੇ ਛੋਟੇ ਵੱਡੇ ਸ਼ਹਿਰਾਂ ਦੇ ਵਿੱਚ ਰੋਜ਼ ਪੰਜ ਚਾਰ ਹਸਪਤਾਲ ਨਵੇਂ ਬਣਨੇ ਸ਼ੁਰੂ ਹੋ ਜਾਂਦੇ ਆ। ਅੱਛਾ, ਇਹ ਇਹ ਕੋਈ ਮਾਣ ਵਾਲੀ ਗੱਲ ਆ ਵੀ ਅਸੀਂ ਤੁਹਾਨੂੰ ਹਸਪਤਾਲ ਬਣਾ ਰਹੇ? ਸਰਕਾਰ ਕਹਿੰਦੀ ਜੀ ਕੈਂਸਰ ਹਸਪਤਾਲ ਬਣਾਤਾ ਜੀ, ਕੈਂਸਰ ਟ੍ਰੇਨ ਤੋਰਤੀ ਜੀ ਤੁਹਾਡੀ ਸਹੂਲਤ ਲਈ। ਉਹ ਕੈਂਸਰ ਹੁੰਦਾ ਕਿਉਂ? ਉਹ ਬੰਦ ਕਰੋ, ਜੜ੍ਹ ਨੂੰ ਬੰਦ ਕਰੋ, ਨਾ ਕਿ ਅਸੀਂ ਹਸਪਤਾਲ ਖੋਲ੍ਹ ਗਏ ਜਾਂ ਅਸੀਂ ਕੋਈ ਟ੍ਰੇਨਾਂ ਚਲਾਈਏ। ਸੋ ਇਸ ਕਰਕੇ ਸਾਨੂੰ ਅਪੀਲ ਆ ਲੋਕਾਂ ਨੂੰ ਕਿ ਯਾਰ ਮਸਲਾ ਇਹ ਇਕੱਲੇ ਦਾ ਨਹੀਂ ਹੈ, ਕਿਸੇ ਅਮੀਰ ਗਰੀਬ ਦਾ ਨਹੀਂ, ਕਿਸੇ ਕਿਸੇ ਕੋਈ ਖਾਸ ਧਰਮ ਫਿਰਕੇ ਦਾ ਨਹੀਂ ਹੈ, ਇਹ ਪਾਣੀ ਸਾਰਿਆਂ ਨੂੰ ਲੋੜ ਆ। ਉੱਠ ਕੇ ਆਪਾਂ ਇਹ ਪਾਣੀ ਨੂੰ ਰੋਕੀਏ।
ਕਿਸ ਤਰ੍ਹਾਂ ਦੀ ਰਣਨੀਤੀ ਉਲੀਕੀ
ਪੰਦਰਾਂ ਅਗਸਤ ਨੂੰ ਵੱਡਾ ਇਕੱਠ ਰੱਖਿਆ, ਲੁਧਿਆਣੇ 'ਚ ਮਾਰਚ ਰੱਖਿਆ। ਕਾਲੇ ਪਾਣੀਆਂ ਦਾ ਮੋਰਚਾ ਸਾਡਾ ਨਾਂ ਹੈ, ਇਸ ਮੋਰਚੇ ਰੱਖਿਆ। ਉਹ ਕਾਲੇ ਪਾਣੀ ਜਦੋਂ ਸਾਡੇ ਜੁਝਾਰੂ ਯੋਧੇ ਅੰਗਰੇਜ਼ ਉਹਨਾਂ ਨੂੰ ਇੱਥੋਂ ਬੰਦੀ ਬਣਾ ਕੇ ਕਾਲੇ ਪਾਣੀ ਭੇਜ ਦਿੰਦੇ, ਉਹ ਸਜ਼ਾਵਾਂ ਭੁਗਤਦੇ ਸੀ। ਇਹ ਉਦੋਂ ਵੀ ਭੈੜੀ ਸਜ਼ਾ ਹੈ। ਉਹ ਸਾਨੂੰ ਉੱਥੇ ਲਿਜਾ ਕੇ ਕਾਲੇ ਪਾਣੀਆਂ 'ਚ ਮਾਰੇ, ਸਾਨੂੰ ਇੱਥੇ ਹੀ ਕਾਲੇ ਪਾਣੀ ਪਿਆ ਕੇ ਮਾਰ ਰਹੇ ਆ। ਪੰਦਰਾਂ ਸਤੰਬਰ ਨੂੰ ਅਸੀਂ ਬੰਨ੍ਹ ਮਾਰਨ ਦਾ ਰੱਖਿਆ ਵੀ ਜੇ ਨਾ ਹੱਲ ਹੋਇਆ ਤਾਂ ਹਰ ਹਾਲ ਦੇ ਵਿੱਚ ਅਸੀਂ ਬੰਨ੍ਹ ਮਾਰਾਂਗੇ। ਲੋਕਾਂ ਨੂੰ ਅਪੀਲ ਕਰਦੇ ਹਾਂ, ਉੱਠ ਕੇ ਆਓ ਯਾਰ, ਮਸਲਾ ਸਾਰਿਆਂ ਨਾਲ ਜੁੜਿਆ ਹੋਇਆ।